aam aadmi party ਦੀ ਸਰਕਾਰ ਦੇ ਵੱਲੋਂ ਮੰਤਰੀ ਹਰਪਾਲ ਸਿੰਘ ਚੀਮਾ ਨੇ ਫਿਰ ਤੋਂ ਦਾਅਵਾ ਕੀਤਾ ਹੈ। ਕਿਸ ਬਾਰੇ? ਬੀਬੀਆਂ ਨੂੰ ਹਜ਼ਾਰ ਰੁਪਏ ਪ੍ਰਤੀ ਮਹੀਨਾ ਦੇਣ ਦੀ ਸਕੀਮ ਬਾਰੇ, ਗਰੰਟੀ ਬਾਰੇ। ਹਾਲਾਂਕਿ ਸਰਕਾਰ ਦਾ ਦਾਅਵਾ ਹੈ ਕਿ ਉਹਨਾਂ ਨੇ ਬਹੁਤ ਸਾਰੀਆਂ ਅਜਿਹੀਆਂ ਗਰੰਟੀਆਂ ਨੇ ਜਿਹੜੀਆਂ ਚੋਣਾਂ ਜਿੱਤਣ ਤੋਂ ਪਹਿਲਾਂ ਵੀਹ ਸੌ ਬਾਈ ਦੀਆਂ ਦਿੱਤੀਆਂ ਸਨ ਤੇ ਉਹ ਗਰੰਟੀਆਂ ਪੂਰੀਆਂ ਵੀ ਕੀਤੀਆਂ। ਹਾਲਾਂਕਿ ਉਹ ਗਰੰਟੀਆਂ ਕਿਵੇਂ ਪੂਰੀਆਂ ਹੋਈਆਂ ਔਰ ਕਿਵੇਂ ਨਹੀਂ ਪੂਰੀਆਂ ਹੋਈਆਂ, ਇਸ ਨੂੰ ਲੈ ਕੇ ਵਿਰੋਧੀ ਤੇ ਆਮ ਲੋਕ ਪਿੰਡਾਂ ਦੇ ਵਿੱਚ ਕਈ ਐਮਐਲਏ ਤੇ ਮੰਤਰੀਆਂ ਨੂੰ ਘੇਰਦੇ ਵੀ ਨਜ਼ਰ ਆਉਂਦੇ ਨੇ, ਸਵਾਲ ਕਰਦੇ ਦਿਖਾਈ ਦੇ ਰਹੇ ਨੇ। ਪਰ ਜਿੱਥੋਂ ਤੱਕ ਰਹੀ ਗੱਲ ਬੀਬੀਆਂ ਦੇ ਸਵਾਲ ਦੀ ਗੱਲ, ਫਿਲਹਾਲ ਸਾਢੇ ਕੁ ਤਿੰਨ ਸਾਲ ਬੀਤ ਜਾਣ ਤੋਂ ਬਾਅਦ ਵੀ ਹਾਲੇ ਬੀਬੀਆਂ ਦੇ ਖਾਤੇ ਖਾਲੀ ਨੇ। ਕਈ ਥਾਵਾਂ ਦੇ ਉੱਤੇ ਤੰਜ ਕੱਸਦੀਆਂ ਬੀਬੀਆਂ ਮੀਡੀਆ ਦੇ ਸਾਹਮਣੇ ਜਦੋਂ ਬੋਲਦੀਆਂ ਨੇ, ਕੋਈ ਵੀ ਚੋਣ ਆਉਂਦੀ ਹੈ, ਚਾਹੇ ਉਹ ਜ਼ਿਮਨੀ ਚੋਣ ਹੋਵੇ ਜਾਂ ਪੰਚਾਇਤੀ ਚੋਣਾਂ ਲੰਘ ਕੇ ਗਈਆਂ ਨੇ ਜਾਂ ਲੋਕ ਸਭਾ ਦੀਆਂ ਚੋਣਾਂ, ਉਹਨਾਂ ਵੇਲਿਆਂ ਦੇ ਵਿੱਚ ਸਰਕਾਰ ਨੂੰ ਇਹ ਕਹਿ ਕੇ ਬੀਬੀਆਂ ਨੇ ਘੇਰਿਆ ਕਿ ਸਾਡੇ ਮਹੀਨਿਆਂ ਦੇ ਹਿਸਾਬ ਨਾਲ ਬਣਾ ਕੇ ਪੈਸੇ ਦੱਸੇ ਕਿ ਜਿਵੇਂ ਇੱਕ ਬੀਬੀ ਦੀ ਖਾਤੇ ਵਿੱਚ ਮਹੀਨੇ ਦਾ ਹਜ਼ਾਰ ਰੁਪਈਆ ਆਉਣਾ ਸੀ ਤਾਂ ਦੋ ਬੀਬੀਆਂ ਪਰਿਵਾਰ ਦੇ ਵਿੱਚ ਨੇ ਤਾਂ ਚੌਵੀ ਹਜ਼ਾਰ ਰੁਪਈਆ ਬਣ ਗਿਆ ਸਾਲ ਦਾ, ਤਾਂ ਸਾਲ ਦਾ ਚੌਵੀ ਚੌਵੀ ਹਜ਼ਾਰ ਰੁਪਈਆ ਵੀ ਮੰਗਿਆ ਗਿਆ। ਹਾਲਾਂਕਿ ਮਿਲਿਆ ਇੱਕ ਰੁਪਈਆ ਵੀ ਨਹੀਂ। ਪਰ ਇਸ ਬਾਰੇ ਖਜ਼ਾਨਾ ਮੰਤਰੀ ਜਿਹੜੇ ਕਿ ਹਮੇਸ਼ਾ ਹੀ ਦਾਅਵਾ ਕਰਦੇ ਨੇ ਮੁੱਖ ਮੰਤਰੀ bhagwant mann ਦੇ ਨਾਲ ਕਿ ਖਜ਼ਾਨਾ ਖਾਲੀ ਨਹੀਂ ਹੈ, ਪੁਰਾਣੇ ਸੀ ਜਿਹੜੇ ਖਜ਼ਾਨੇ ਨੂੰ ਪੀਪਾ ਦੱਸਦੇ ਸੀ ਕਿ ਖਾਲੀ ਹੈ ਖਾਲੀ ਹੈ, ਖਾਲੀ ਤਾਂ ਪੀਪਾ ਹੁੰਦਾ ਹੈ, ਖਜ਼ਾਨਾ ਨਹੀਂ। ਖਜ਼ਾਨਾ ਭਰਿਆ ਵੀ ਹੈ ਪਰ ਬੀਬੀਆਂ ਨੂੰ ਪੈਸੇ ਦਿੱਤੇ ਵੀ ਨਹੀਂ ਗਏ, ਇਹ ਕਿਉਂ? ਇਸ ਦੇ ਬਾਰੇ ਹਾਲੇ ਤੱਕ ਕਿਉਂ ਦਾ ਜਵਾਬ ਨਹੀਂ ਆਇਆ। ਪਰ ਖਜ਼ਾਨਾ ਮੰਤਰੀ ਨੇ ਸੁਨਾਮ ਦੇ ਵਿੱਚ ਇੱਕ ਪ੍ਰੋਗਰਾਮ ਦੇ ਵਿੱਚ ਮੀਡੀਆ ਨੂੰ ਸੰਬੋਧਨ ਕਰਦਿਆਂ ਹੋਇਆਂ ਸਵਾਲ ਦੇ ਜਵਾਬ ਵਿੱਚ ਜ਼ਰੂਰ ਇਸ ਗੱਲ ਦਾ ਉੱਤੇ ਜ਼ਿਕਰ ਕੀਤਾ ਹੈ, ਜਿਹੜਾ ਕਿ ਅਖਬਾਰ ਦੀ ਸੁਰਖੀ ਵੀ ਬਣਿਆ। ਜਾਗਰਣ ਗਰੁੱਪ ਦੇ ਵਿੱਚ ਪੰਨਾ ਨੰਬਰ ਦੋ ਦੇ ਉੱਤੇ ਛਪੀ ਅਖਬਾਰ ਦੱਸਦੀ ਹੈ ਕਿ ਔਰਤਾਂ ਨੂੰ ਜਲਦ ਮਿਲਣਗੇ ਇੱਕ ਹਜ਼ਾਰ ਰੁਪਏ ਪ੍ਰਤੀ ਮਹੀਨਾ, ਮੰਤਰੀ ਹਰਪਾਲ ਸਿੰਘ ਚੀਮਾ ਦਾ ਦਾਅਵਾ। ਨਾਲ ਹੀ ਉਹਨਾਂ ਨੇ ਅਣਅਧਿਕਾਰਤ ਕਲੋਨੀਆਂ ਵਿਕਸਿਤ ਕਰਨ ਵਾਲਿਆਂ ਖਿਲਾਫ ਕਾਰਵਾਈ ਹੋਵੇਗੀ, ਇਸ ਦੇ ਬਾਰੇ ਵੀ ਜ਼ਿਕਰ ਕੀਤਾ ਹੈ। bhagwant mann ਦੀ ਅਗਵਾਈ ਵਾਲੀ ਸਰਕਾਰ ਦੀ ਕਾਰਜਕੁਸ਼ਲਤਾ ਸਦਕਾ ਪੰਜਾਬ ਦੀ ਆਰਥਿਕ ਸਥਿਤੀ ਵਿੱਚ ਵੱਡੇ ਸੁਧਾਰ ਹੋਏ ਨੇ ਤੇ ਔਰਤਾਂ ਨੂੰ ਪ੍ਰਤੀ ਮਹੀਨਾ ਇੱਕ ਹਜ਼ਾਰ ਰੁਪਏ ਦੇਣ ਦੀ ਬਾਕੀ ਰਹਿੰਦੀ ਇੱਕਮਾਤਰ ਗਰੰਟੀ ਵੀ ਜਲਦੀ ਪੂਰੀ ਕੀਤੀ ਜਾਵੇਗੀ। ਹਾਲਾਂਕਿ ਮੰਤਰੀ ਨੇ ਜਿੱਥੇ ਗਰੰਟੀ ਪੂਰੀ ਕਰਨ ਦੀ ਗੱਲ ਕੀਤੀ ਹੈ ਤੇ ਨਾਲ ਹੀ ਇੱਕਮਾਤਰ ਗਰੰਟੀ ਦੱਸਿਆ, ਯਾਨੀ ਕਿ ਇੱਕੋ ਹੀ ਗਰੰਟੀ ਬਚੀ ਹੈ ਜਿਹੜੀ ਬੀਬੀਆਂ ਨੂੰ ਹਜ਼ਾਰ ਰੁਪਏ ਦੇਣ ਵਾਲੀ, ਉਹੀ ਨਹੀਂ ਪੂਰੀ ਹੋਈ, ਬਾਕੀ ਤਾਂ ਸਾਰੇ ਵਾਰੇ ਨਿਆਰੇ ਹੋ ਗਏ ਨੇ। ਉਹਨਾਂ ਅੱਗੇ ਵੀ ਆਖਿਆ ਕਿ ਪੰਜਾਬ ਸਰਕਾਰ ਨੇ ਸਾਢੇ ਤਿੰਨ ਸਾਲਾਂ ਵਿੱਚ ਇੰਨਾ ਮਾਲੀਆ ਕਮਾਇਆ ਹੈ ਜਿੰਨਾ ਪੰਜਾਬ ਦੀ ਪਿਛਲੀ ਕਾਂਗਰਸ ਸਰਕਾਰ ਪੰਜ ਸਾਲਾਂ ਵਿੱਚ ਨਹੀਂ ਕਮਾ ਸਕੀ। ਸੁਨਾਮ ਨੇੜਲੇ ਪਿੰਡ ਚੱਠਾ ਨਨਹੇੜਾ ਵਿਖੇ ਪੰਚਾਇਤ ਘਰ ਦਾ ਉਦਘਾਟਨ ਕਰਨ ਉਪਰੰਤ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਹੈ ਕਿ ਪੰਜਾਬ ਦੇ ਲੋਕ ਟੈਕਸ ਦੇਣ ਵਿੱਚ ਪੂਰਾ ਸਹਿਯੋਗ ਕਰ ਰਹੇ ਨੇ। ਲੋਕਾਂ ਦੀ ਮਿਹਨਤ ਦੀ ਕਮਾਈ ਦਾ ਇੱਕ ਇੱਕ ਪੈਸਾ ਇਮਾਨਦਾਰੀ ਨਾਲ ਪੰਜਾਬ ਦੇ ਵਿਕਾਸ ਤੇ ਖਰਚ ਕੀਤਾ ਜਾ ਰਿਹਾ ਹੈ। ਇੱਕ ਸਵਾਲ ਦੇ ਜਵਾਬ ਵਿੱਚ ਉਹਨਾਂ ਕਿਹਾ ਕਿ ਅਣਅਧਿਕਾਰਤ ਕਲੋਨੀਆਂ ਵਿੱਚ ਵਿਕਸਿਤ ਕਰਨ ਵਾਲੇ ਮਾਲਕਾਂ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ ਤੇ ਪੰਜਾਬ ਸਰਕਾਰ ਨੇ ਅਧਿਕਾਰਤ ਕਲੋਨੀਆਂ ਵਸਾਉਣ ਲਈ ਲੈਂਡ ਪੂਲਿੰਗ ਦੀ ਨੀਤੀ ਸ਼ੁਰੂ ਕੀਤੀ ਹੈ। ਉਹਨਾਂ ਸਪਸ਼ਟ ਕੀਤਾ ਕਿ ਕਿਸਾਨਾਂ ਨੂੰ ਲੈਂਡ ਪੂਲਿੰਗ ਨੀਤੀ ਵਿੱਚ ਸ਼ਾਮਲ ਹੋਣ ਜਾਂ ਨਾ ਸ਼ਾਮਲ ਹੋਣ ਦੀ ਆਜ਼ਾਦੀ ਹੈ ਤੇ ਵਿੱਤ ਮੰਤਰੀ ਨੇ ਇਹ ਵੀ ਕਿਹਾ ਕਿ ਕਿਸਾਨ ਦੀ ਸਹਿਮਤੀ ਨਾਲ ਹੀ ਜ਼ਮੀਨ ਲਈ ਜਾਵੇਗੀ। ਜੇਕਰ ਕੋਈ ਕਿਸਾਨ ਯੂਨੀਅਨ ਲੈਂਡ ਪੂਲਿੰਗ ਨੀਤੀ ਬਾਰੇ ਸਰਕਾਰ ਨਾਲ ਗੱਲ ਕਰਨਾ ਚਾਹੁੰਦੀ ਹੈ ਤਾਂ ਸਰਕਾਰ ਦੇ ਦਰਵਾਜ਼ੇ ਖੁੱਲ੍ਹੇ ਨੇ। ਵਿਰੋਧੀ ਪਾਰਟੀਆਂ ਇਸ ਨੀਤੀ ਦੇ ਵਿਰੋਧ ਵਿੱਚ ਗਲਤ ਤਸਵੀਰ ਪੇਸ਼ ਕਰ ਰਹੀਆਂ ਨੇ। ਸਰਕਾਰ ਦਾ ਇਰਾਦਾ ਕਿਸਾਨਾਂ ਦੀਆਂ ਆਰਥਿਕ ਹਾਲਤ ਨੂੰ ਸੁਧਾਰਨਾ ਹੈ। ਇਸ ਮੌਕੇ ਮਾਰਕੀਟ ਕਮੇਟੀ ਦਿੜਬਾ ਦੇ ਚੇਅਰਮੈਨ ਜਸਵੀਰ ਕੌਰ ਸ਼ੇਰਗਿੱਲ ਤੇ ਹੋਰ ਹਰਪਾਲ ਸਿੰਘ ਚੀਮਾ ਦੇ ਜਿਹੜੇ ਨੇੜਲੇ ਸੀ ਉਹ ਹਾਜ਼ਰ ਰਹੇ। ਹੁਣ ਜਿੱਥੇ ਦੋ ਗੱਲਾਂ ਦਾ ਜ਼ਿਕਰ ਕੀਤਾ ਮੰਤਰੀ ਹਰਪਾਲ ਚੀਮਾ ਨੇ, ਇੱਕ ਤਾਂ ਕਿਹਾ ਹੈ ਕਿ ਇੱਕ ਮਾਤਰ ਗਰੰਟੀ ਰਹਿੰਦੀ ਹੈ ਜੀ ਬੀਬੀਆਂ ਨੂੰ ਹਜ਼ਾਰ ਰੁਪਏ ਦੇਣ ਵਾਲੀ, ਉਹ ਜਲਦੀ ਪੂਰੀ ਹੋ ਜਾਣੀ ਹੈ। ਉਹ ਜਲਦੀ ਪੂਰੀ ਹੋ ਜਾਣੀ ਨੂੰ ਲੈ ਕੇ ਕਾਫੀ ਵਾਰੀ ਬਿਆਨ ਆ ਚੁੱਕੇ ਨੇ। ਇੱਕ ਦਫਾ ਮੁੱਖ ਮੰਤਰੀ bhagwant mann ਨੇ ਖੁਦ ਇੱਕ ਪੱਤਰਕਾਰ ਦੇ ਸਵਾਲ ਦਾ ਜਵਾਬ ਦਿੰਦੇ ਆਖਿਆ ਸੀ ਕਿ ਜਦੋਂ ਗਰੰਟੀ ਪੂਰੀ ਹੋਗੀ ਕਿ ਉਦੋਂ ਵੀ ਦੱਸੋਗੇ, ਉਦੋਂ ਵੀ ਪੁੱਛੋਗੇ ਇਸ ਤਰ੍ਹਾਂ ਗੱਲ ਕਿ ਹੁਣ ਹੀ ਪੁੱਛ ਰਹੇ ਹੋ? ਕਹਿੰਦੇ ਕਿ ਬਸ ਆਹ ਬਜਟ ਸੈਸ਼ਨ ਆ ਰਿਹਾ, ਉਸ ਦੇ ਵਿੱਚ ਦੇ ਦੇਣੇ ਆ ਪੈਸੇ। ਪਰ ਉਸ ਤੋਂ ਬਾਅਦ ਬਜਟ ਸੈਸ਼ਨ ਵੀ ਆਇਆ, ਪਰ ਉਸ ਦੇ ਵਿੱਚ ਕਿਤੇ ਵੀ ਰਾਖਵਾਂ ਕੋਟਾ ਬੀਬੀਆਂ ਨੂੰ ਹਜ਼ਾਰ ਰੁਪਏ ਦੇਣ ਵਾਲੀ ਰਾਸ਼ੀ ਰੱਖੀ ਨਹੀਂ ਗਈ, ਨਜ਼ਰ ਨਹੀਂ ਆਈ। ਕਦੋਂ ਦਿੱਤੇ ਜਾਣਗੇ? ਕੀ ਅਖੀਰਲਾ ਬਜਟ ਪੇਸ਼ ਹੋਣਾ ਜਦੋਂ ਸਰਕਾਰ ਦਾ ਕਾਰਜਕਾਲ ਪੂਰਾ ਹੋਣ ਵੇਲੇ, ਉਦੋਂ ਦਿੱਤੇ ਜਾਣਗੇ? ਇਹ ਤਾਂ ਹਾਲੇ ਗੱਲ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗੀ। ਪਰ ਨਾਲ ਹੀ ਇੱਕ ਗੱਲ ਦਾ ਚਰਚਾ ਹੈ ਕਿ ਜਿਹੜਾ ਲੈਂਡ ਪੂਲਿੰਗ ਪਾਲਿਸੀ ਵੀ ਇਸੇ ਕਰਕੇ ਆ ਰਹੀ ਹੈ ਕਿ ਕੁਝ ਹਜ਼ਾਰ ਕਰੋੜ ਰੁਪਏ ਸਰਕਾਰ ਨੂੰ ਉੱਥੋਂ ਮੁਨਾਫਾ ਹੋ ਜਾਣਾ ਹੈ ਤੇ ਉਹਦੇ ਵਿੱਚੋਂ ਹੀ ਫਿਰ ਅਜਿਹੀਆਂ ਸਕੀਮਾਂ ਤੇ ਅਜਿਹੀਆਂ ਗਰੰਟੀਆਂ ਪੂਰੀਆਂ ਕਰਨ ਦੇ ਲਈ ਸਰਕਾਰ ਆਪਣੀ ਵਾਹ ਪੂਰੀ ਲਾ ਰਹੀ ਹੈ। ਹੁਣ ਮੰਤਰੀ ਦਾ ਦਾਅਵਾ ਹੈ ਕਿ ਕਿਸਾਨ ਯੂਨੀਅਨ ਨੂੰ ਕੋਈ ਇਤਰਾਜ਼ ਹੈ ਤੇ ਸਾਡੇ ਨਾਲ ਗੱਲ ਕਰਨ। ਹਾਲਾਂਕਿ ਕਿਸਾਨ ਯੂਨੀਅਨਾਂ ਨੂੰ ਇਤਰਾਜ਼ ਤਾਂ ਬਾਅਦ ਵਿੱਚ ਹੋਇਆ, ਪਹਿਲਾਂ ਤਾਂ ਉਹਨਾਂ ਪਿੰਡਾਂ ਦੀਆਂ ਪੰਚਾਇਤਾਂ ਨੂੰ ਹੋਇਆ ਜਿਨ੍ਹਾਂ ਨੇ ਆਪਣੇ ਮਤੇ ਪਾਏ ਨੇ। ਮਤੇ ਪਾ ਕੇ ਅਜਿਹੀਆਂ ਸੈਂਕੜੇ ਪੰਚਾਇਤਾਂ ਨੇ ਜਿਨ੍ਹਾਂ ਨੇ ਸਰਕਾਰ ਨੂੰ ਕਿਹਾ ਕਿ ਸਾਨੂੰ ਮਨਜ਼ੂਰ ਨਹੀਂ ਹੈ ਲੈਂਡ ਪੂਲਿੰਗ ਪਾਲਿਸੀ, ਕਿਉਂਕਿ ਇਸ ਦੇ ਵਿੱਚ ਧੇਲਾ ਨਹੀਂ ਦਿੱਤਾ ਜਾ ਰਿਹਾ ਪਹਿਲਾਂ। ਹਾਲਾਂਕਿ ਬਾਅਦ ਵਿੱਚ ਸਰਕਾਰ ਨੇ ਤਾਂ ਪ੍ਰਤੀ ਸਾਲਾਨਾ ਪੰਜਾਹ ਹਜ਼ਾਰ ਤੋਂ ਲੈ ਕੇ ਇੱਕ ਲੱਖ ਰੁਪਈਆ ਠੇਕਾ ਦੇਣ ਤੱਕ ਦੀ ਵੀ ਗੱਲ ਆਖ ਦਿੱਤੀ ਹੈ ਕਿ ਉੱਥੇ ਤੁਸੀਂ ਜਦੋਂ ਤੱਕ ਪ੍ਰੋਜੈਕਟ ਸ਼ੁਰੂ ਨਹੀਂ ਹੁੰਦਾ ਫਸਲ ਵੀ ਬੀਜੋ ਕਿਸੇ ਤਰ੍ਹਾਂ ਦੀ, ਕੋਈ ਨਹੀਂ ਰੋਕਦਾ। ਔਰ ਇਹ ਵੀ ਵਾਰ-ਵਾਰ ਦਾਅਵਾ ਕੀਤਾ ਜਾ ਰਿਹਾ ਹੈ ਕਿ ਕਿਸਾਨ ਆਜ਼ਾਦ ਨੇ, ਜਿਹਨੇ ਜ਼ਮੀਨ ਦੇਣੀ ਜਾਂ ਨਹੀਂ ਦੇਣੀ, ਪਰ ਇਹ ਵੀ ਕਿਸੇ ਤੋਂ ਲੁਕਿਆ ਨਹੀਂ, ਜਦੋਂ ਇੱਕ ਵਾਰੀ ਇਸ ਤਰ੍ਹਾਂ ਦਾ ਕੋਈ ਪ੍ਰੋਜੈਕਟ ਸ਼ੁਰੂ ਹੁੰਦਾ ਹੈ ਤਾਂ ਉਸ ਤੋਂ ਬਾਅਦ ਫਿਰ ਕੋਈ ਵੀ ਕਿਸਾਨ ਕੁਰਲਾਈ ਜਾਵੇ, ਫਿਰ ਧੱਕੇ ਨਾਲ ਕਬਜ਼ੇ ਵੀ ਲਏ ਜਾਂਦੇ ਨੇ ਪੁਲਿਸ ਪ੍ਰਸ਼ਾਸਨ ਨੂੰ ਨਾਲ ਜਾ ਕੇ। ਇਹ ਵੀ ਕਿਸੇ ਤੋਂ ਗੱਲ ਲੁਕੀ ਛੁਪੀ ਨਹੀਂ। ਜਿੱਥੋਂ ਤੱਕ ਰਹੀ ਗੱਲ ਲੈਂਡ ਪੂਲਿੰਗ ਪਾਲਿਸੀ ਦੀ, ਜਦੋਂ ਦਾ ਵਿਰੋਧ ਹੋਣ ਲੱਗਿਆ ਸਰਕਾਰ ਨੇ ਹਰ ਦਿਨ ਨਵੀਂ ਤੋਂ ਨਵੀਂ ਗੱਲ ਸਾਹਮਣੇ ਰੱਖੀ ਹੈ। ਪ੍ਰੈਸ ਕਾਨਫਰੰਸਾਂ ਦੇ ਜ਼ਰੀਏ, ਪ੍ਰੈਸ ਨੋਟ ਦੇ ਜ਼ਰੀਏ, ਇੱਥੋਂ ਤੱਕ ਕਿ ਸੋਸ਼ਲ ਮੀਡੀਆ ਇਨਫਲੂਐਂਸਰਾਂ ਨੂੰ ਲੱਖਾਂ ਰੁਪਏ ਵੰਡੇ ਜਾ ਰਹੇ ਨੇ ਕਿ ਪ੍ਰਚਾਰ ਕਰੋ ਬਸ ਕਿ ਸਰਕਾਰ ਦੀ ਇਹ ਸਕੀਮ ਬਹੁਤ ਹੀ ਵਧੀਆ ਲਾਹੇਵੰਦ ਹੈ, ਕਿਸਾਨ ਬਾਗੋ ਬਾਗ ਹੋ ਜਾਣਗੇ। ਪਰ ਇਸ ਦੇ ਬਾਵਜੂਦ ਕਿਸਾਨਾਂ ਦੇ ਵੱਲੋਂ ਲਗਾਤਾਰ ਵਿਰੋਧ ਜਾਰੀ ਹੈ। ਹੁਣ ਗੱਲ ਇੱਥੇ ਇਕੱਲੀਆਂ ਵਿਰੋਧੀ ਸਿਆਸੀ ਪਾਰਟੀਆਂ ਦੇ ਵਿਰੋਧ ਦੀ ਨਹੀਂ ਹੈ, ਜੋ ਉੱਥੋਂ ਦੇ ਪਿੰਡ ਨੇ, ਖਾਸ ਕਰਕੇ ਚੌਵੀ ਪੱਚੀ ਹਜ਼ਾਰ ਏਕੜ ਜਿਹੜੀ ਜ਼ਮੀਨ ਦੱਸੀ ਜਾਂਦੀ ਹੈ ਲੁਧਿਆਣਾ ਦੇ ਲਾਗਲੇ ਪਿੰਡਾਂ ਦੀ, ਉਸ ਨੂੰ ਲੈ ਕੇ ਜਿਹੜੀਆਂ ਕਿੰਨੀਆਂ ਹੀ ਪੰਚਾਇਤਾਂ ਨੇ ਜਿਹੜੀਆਂ ਕਾਫੀ ਵਾਰ ਵਿਰੋਧ ਜਿਹੜਾ ਆ ਦਰਜ ਕਰਵਾ ਚੁੱਕੀਆਂ ਨੇ। ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨਾਲ ਜਦੋਂ ਇਸ ਬਾਰੇ ਮੀਟਿੰਗ ਵੀ ਹੋਈ ਸੀ ਉੱਥੋਂ ਦੀ ਬਣੀ ਐਕਸ਼ਨ ਕਮੇਟੀ ਦੀ, ਜਿਨ੍ਹਾਂ ਨੇ ਪੰਜਾਬ ਬਚਾਓ, ਪਿੰਡ ਬਚਾਓ, ਖੇਤ ਬਚਾਓ ਇਹ ਨਾਅਰਾ ਲੈ ਕੇ ਜਿਹੜੇ ਚੱਲੇ ਨੇ, ਜਿਸ ਦੇ ਵਿੱਚ ਕਾਮਰੇਡ ਯੋਧਾ, ਉਹ ਉੱਥੋਂ ਦੇ ਮੌਜੂਦਾ ਲੀਡਰ ਨੇ, ਲੀਡ ਕਰ ਰਹੇ ਨੇ। ਇੱਕ ਬਲਵਿੰਦਰ ਸਿੰਘ ਜਿਹੜੇ ਕਿ ਇਸ ਮਸਲੇ ਨੂੰ ਲੈ ਕੇ ਲੀਡ ਕਰ ਰਹੇ ਨੇ। ਹੋਰ ਵੀ ਇਸ ਤਰ੍ਹਾਂ ਕਈ ਹੋਰ ਜਥੇਬੰਦੀਆਂ ਦੇ ਆਗੂ ਨੇ ਜਿਨ੍ਹਾਂ ਨੇ ਉਸ ਮੀਟਿੰਗ ਦਾ ਹਿੱਸਾ ਬਣੇ। ਪੰਜਾਬ ਭਵਨ 'ਚ ਮੀਟਿੰਗ ਹੋਈ, ਉਦੋਂ ਤੱਕ ਖੇਤੀਬਾੜੀ ਮੰਤਰੀ ਖੁਦ ਹਾਮੀ ਭਰ ਗਏ ਸੀ ਕਿ ਮੈਨੂੰ ਤਾਂ ਬਹੁਤਾ ਇਸ ਨੀਤੀ ਦੇ ਬਾਰੇ ਪਤਾ ਵੀ ਨਹੀਂ ਹੈ, ਇਹ ਤਾਂ ਬਹੁਤ ਗਲਤ ਹੈ ਜਿਹੜੇ ਤੁਸੀਂ ਇਤਰਾਜ਼ ਦੱਸ ਰਹੇ ਹੋ। ਉਹ ਹਾਮੀ ਭਰ ਗਏ ਸੀ। ਇਹ ਦਾਅਵਾ ਵੀ ਕੀਤਾ ਸੀ ਮੀਡੀਆ ਵਿੱਚ ਆ ਕੇ ਬਾਹਰ ਉਹਨਾਂ ਆਗੂਆਂ ਨੇ ਜਿਨ੍ਹਾਂ ਨੇ ਖੇਤੀਬਾੜੀ ਮੰਤਰੀ ਦੇ ਨਾਲ ਮੀਟਿੰਗ ਕੀਤੀ ਸੀ। ਹਾਲਾਂਕਿ ਖੇਤੀਬਾੜੀ ਮੰਤਰੀ ਇਸ ਮਾਮਲੇ ਤੇ ਉਸ ਦਿਨ ਮੀਡੀਆ ਵਿੱਚ ਖੁੱਲ੍ਹ ਕੇ ਕੁਝ ਵੀ ਨਹੀਂ ਸੀ ਬੋਲੇ, ਪਰ ਉਹਨਾਂ ਨੇ ਇਤਰਾਜ਼ ਵੀ ਨਹੀਂ ਸੀ ਕੀਤਾ ਕਿ ਜਿਹੜੇ ਆਗੂ ਗੱਲ ਕਹਿ ਰਹੇ ਨੇ ਕਿ ਮੈਂ ਹਾਮੀ ਭਰੀ ਹੈ। ਇਸ ਕਰਕੇ ਮੰਨ ਲਿਆ ਗਿਆ ਕਿ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਵਾਕਿਆ ਹੀ ਦੱਸ ਰਹੇ ਨੇ ਕਿ ਇਹ ਜਿਹੜੇ ਇਤਰਾਜ਼ ਤੁਸੀਂ ਦੱਸ ਰਹੇ ਹੋ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਵੱਡੇ ਲੂਪ ਹੋਲ ਨੇ, ਇਸ ਕਰਕੇ ਇਸ ਨੂੰ ਮੰਨਿਆ ਨਹੀਂ ਜਾ ਸਕਦਾ। ਉਹਨਾਂ ਨੇ ਇਹ ਵੀ ਭਰੋਸਾ ਦਿੱਤਾ ਸੀ ਕਿ ਮੈਂ ਮੁੱਖ ਮੰਤਰੀ ਸਾਹਿਬ ਨਾਲ ਗੱਲ ਕਰਾਂਗਾ। ਹਾਲਾਂਕਿ ਮੁੱਖ ਮੰਤਰੀ ਤਾਂ ਖੁਦ ਇਸ ਗੱਲ ਦਾ ਪ੍ਰਚਾਰ ਕਰ ਰਹੇ ਨੇ। ਹਾਲਾਂਕਿ ਜਿਹੜੀਆਂ ਡਿਵੈਲਪਮੈਂਟ ਅਥਾਰਟੀਜ਼ ਨੇ ਉਹਨਾਂ ਨੂੰ ਮੁੱਖ ਮੰਤਰੀ ਦੇ ਚੇਅਰਮੈਨ ਦੇ ਅਹੁਦੇ ਤੋਂ ਹਟਾ ਕੇ ਚੀਫ ਸੈਕਟਰੀ ਨੂੰ ਲਗਾ ਦਿੱਤਾ ਗਿਆ। ਇਹ ਫੈਸਲਾ aam aadmi party ਨੇ ਵੀ ਕੀਤਾ। ਇਸ ਤਰ੍ਹਾਂ ਦੀਆਂ ਕਈ ਅਜਿਹੀਆਂ ਗੱਲਾਂ ਨੇ ਜਿਸ ਨੂੰ ਲੈ ਕੇ ਮੰਤਰੀ ਹਰਪਾਲ ਸਿੰਘ ਚੀਮਾ ਹੋਣ ਜਾਂ ਮੰਤਰੀ ਅਮਨ ਅਰੋੜਾ ਹੋਣ ਜਾਂ ਮੁੱਖ ਮੰਤਰੀ bhagwant mann ਖੁਦ ਹੋਣ ਜਾਂ ਕੈਬਨਿਟ ਦੇ ਹੋਰ ਕਈ ਵੀ ਮੰਤਰੀ ਹੋਣ, ਇੱਥੋਂ ਤੱਕ ਕਿ ਮੰਤਰੀ ਜਿਹੜੇ ਨੇ ਮੁੰਡੀਆਂ, ਉਹ ਹਰਦੀਪ ਸਿੰਘ ਮੁੰਡੀਆਂ ਸਵਾਲਾਂ ਦੇ ਘੇਰੇ ਵਿੱਚ ਆ ਗਏ ਜਦੋਂ ਉਹਨਾਂ ਨੂੰ ਇੱਕ ਸਵਾਲ ਨੌਜਵਾਨ ਨੇ ਕੀਤਾ ਜਿਹੜਾ ਕਹਿੰਦਾ ਸੀ ਮੈਂ ਕਿਸਾਨ ਆ, ਇਸ ਦਾ ਫਾਇਦਾ ਕੀ ਹੋਣਾ ਸਾਨੂੰ। ਤਾਂ ਉਹ ਪਤਾ ਲੱਗਿਆ ਬਾਅਦ ਵਿੱਚ ਕਿ ਉਸਨੇ ਕਿਹਾ ਕਿ ਮੈਂ ਗੁੰਮਰਾਹ ਹੋ ਗਿਆ ਸੀ। ਹਾਲਾਂਕਿ ਸਰਕਾਰ ਕਹਿ ਰਹੀ ਹੈ ਲੋਕ ਗੁੰਮਰਾਹ ਨਾ ਹੋਣ, ਤਾਂ ਜਿਹੜਾ ਪ੍ਰਚਾਰ ਕਰ ਰਿਹਾ ਸੀ ਉਸ ਵਕਤ ਜਾਂ ਪ੍ਰਚਾਰ ਦਾ ਸਹਿਯੋਗ ਦੇ ਰਿਹਾ ਸੀ ਸਰਕਾਰ ਨੂੰ, ਉਹੀ ਐਕਸਪੋਜ਼ ਹੋ ਗਿਆ ਬਾਅਦ ਵਿੱਚ ਜਦੋਂ ਪਿੰਡਾਂ ਵਾਲਿਆਂ 'ਚ ਹੱਥ ਜੋੜ ਕੇ ਖੜਾ ਇਹ ਕਹਿ ਰਿਹਾ ਕਿ ਮੈਂ ਤਾਂ ਜਿਹੜਾ ਮੈਨੂੰ ਸਮਝ ਨਹੀਂ ਸੀ ਇਸ ਗੱਲ ਦੀ, ਅਣਜਾਣ ਪੁਣੇ ਦੇ ਵਿੱਚ ਇਹ ਸਾਰਾ ਕੁਝ ਕਰ ਦਿੱਤਾ। ਇਹ ਸਾਰੀਆਂ ਗੱਲਾਂ ਉਸ ਵੱਲੋਂ ਕੀਤੀਆਂ ਗਈਆਂ। ਇਸ ਤਰ੍ਹਾਂ ਇੱਕ ਇਧਰੋਂ ਪੈਂਤੜਾ ਸਰਕਾਰ ਦਾ ਆਉਂਦਾ ਹੈ ਕਿ ਲੈਂਡ ਪੂਲਿੰਗ ਪਾਲਿਸੀ ਬਹੁਤ ਲਾਹੇਵੰਦ ਹੈ, ਅਣਅਧਿਕਾਰਤ ਕਲੋਨੀਆਂ ਖਤਮ ਹੋ ਜਾਣਗੀਆਂ, ਜਿਹੜੇ ਭੂ ਮਾਫੀਆ ਚੱਲਦਾ ਹੈ ਜਾਂ ਫਿਰ ਡੀਲਰ ਮਾਫੀਆ ਚੱਲਦਾ ਉਹ ਖਤਮ ਹੋ ਜਾਏਗਾ। ਪਰ ਇਸ ਤਰ੍ਹਾਂ ਨਹੀਂ ਹੈ। ਇਸ ਦੇ ਉਲਟ ਸਰਕਾਰ ਨੂੰ ਕਈ ਸਵਾਲਾਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ। ਦੇਖਦੇ ਹਾਂ ਕਿ ਲੈਂਡ ਪੂਲਿੰਗ ਪਾਲਿਸੀ ਬਣਾਉਣ ਦੇ ਵਿੱਚ ਜਾਂ ਅਮਲ ਲਾਗੂ ਕਰਨ ਦੇ ਵਿੱਚ ਕੀ ਪੰਜਾਬ ਸਰਕਾਰ ਕਾਮਯਾਬ ਹੁੰਦੀ ਹੈ ਜਾਂ ਫਿਰ ਵਿਰੋਧੀ ਪਾਰਟੀਆਂ ਤੇ ਕਿਸਾਨ ਜਥੇਬੰਦੀਆਂ ਦੇ ਨਾਲ ਨਾਲ ਉਹਨਾਂ ਪਿੰਡਾਂ ਦੇ ਕਿਸਾਨ ਜਿਹੜੇ ਵਿਰੋਧ ਕਰ ਰਹੇ ਨੇ ਉਹ ਇਸ ਮਸਲੇ ਵਿੱਚ ਸਫਲਤਾ ਹਾਸਲ ਕਰਦੇ ਨੇ, ਆਉਣ ਵਾਲਾ ਸਮਾਂ ਦੱਸੇਗਾ। ਪਰ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਦੇ ਇਹਨਾਂ ਦੋ ਬਿਆਨਾਂ ਬਾਰੇ, ਇੱਕ ਤਾਂ ਬੀਬੀਆਂ ਨੂੰ ਹਜ਼ਾਰ ਰੁਪਏ ਦਿੱਤਾ ਜਾਣਾ ਹੈ ਜਲਦੀ, ਇਸ ਬਾਰੇ ਜਿਹੜਾ ਦਿੱਤਾ ਗਿਆ ਬਿਆਨ ਹੈ ਉਸ ਬਾਰੇ ਤੁਹਾਡਾ ਕੀ ਮੰਨਣਾ ਹੈ ਕਿ ਸਿਰਫ ਤੇ ਸਿਰਫ ਇਹ ਬਿਆਨ ਰਹਿ ਜਾਏਗਾ ਜਾਂ ਫਿਰ ਅਮਲੀ ਰੂਪ ਵੀ ਤੁਹਾਨੂੰ ਇਸ ਦਾ ਹੁੰਦਾ ਹੋਇਆ ਦਿਖਾਈ ਦੇ ਰਿਹਾ? ਇਸ ਬਾਰੇ ਤੁਹਾਡਾ ਕੀ ਖਿਆਲ ਹੈ? ਆਪਣੇ ਵਿਚਾਰ ਸਾਂਝੇ ਕਰਿਓ। ਤੇ ਲੈਂਡ ਪੂਲਿੰਗ ਪਾਲਿਸੀ ਦੇ ਬਾਰੇ ਜੋ ਸਰਕਾਰ ਵੱਲੋਂ ਦਾਅਵੇ ਨੇ ਉਸ ਦੇ ਨਾਲ ਤੁਹਾਡੀ ਸਹਿਮਤੀ ਹੈ ਕਿ ਅਸਹਿਮਤੀ ਹੈ, ਇਸ ਬਾਰੇ ਵੀ ਆਪਣੇ ਵਿਚਾਰ ਤੁਸੀਂ ਸਾਂਝੇ ਕਰ ਸਕਦੇ ਹੋ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।